ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Dr Narinder Singh Kapoor ਜੀ ਦੁਆਰਾ ਲਿਖੀ ਕਿਤਾਬ kunjian। ਵਿਭਿੰਨਤਾ ਅਤੇ ਵੰਨ-ਸੁਵੰਨਤਾ ਭਾਰਤ ਦੀ ਸ਼ਕਤੀ ਹਨ, ਪਰ ਬਹੁਤ ਅਧਿਕ ਵਿਭਿੰਨਤਾ ਅਤੇ ਵੰਨ-ਸੁਵੰਨਤਾ ਕਾਰਨ ਇਹ ਗੁਣ ਔਗੁਣ ਬਣ ਗਿਆ ਹੈ। ਭਾਰਤ ਨੂੰ ਏਕਤਾ ਨਾਲੋਂ ਵੀ ਵਧੇਰੇ ਇਕਸੁਰਤਾ ਦੀ ਲੋੜ ਹੈ। ਹਿੰਦੂ ਧਰਮ ਕਿਸੇ ਹੋਰ ਧਰਮ ਨੂੰ ਬਰਦਾਸ਼ਤ ਨਹੀਂ ਕਰਦਾ, ਉਸ ਨੂੰ ਖਾ ਜਾਂਦਾ ਹੈ। ਇਹ ਜੈਨ ਧਰਮ ਅਤੇ ਬੁੱਧ ਧਰਮ ਅਤੇ ਹੋਰ ਅਨੇਕਾਂ ਸਥਾਨਕ ਧਰਮਾਂ ਨੂੰ ਖਾ ਗਿਆ ਹੈ। ਇਸਲਾਮ ਹਿੰਦੂ ਧਰਮ ਨਾਲੋਂ ਵੱਡਾ ਅਤੇ ਵਿਸ਼ਾਲ ਹੈ। ਇਸ ਲਈ ਹਿੰਦੂ ਧਰਮ ਇਸਲਾਮ ਤੋਂ ਪਰੇਸ਼ਾਨ ਹੈ। ਇਵੇਂ ਹੀ ਇਸਲਾਮ ਕਿਸੇ ਹੋਰ ਧਰਮ ਨਾਲ ਇਕਸੁਰ ਨਹੀਂ ਹੁੰਦਾ। ਇਹ ਕਿਸੇ ਹੋਰ ਧਰਮ ਨੂੰ ਸਵੀਕਾਰ ਹੀ ਨਹੀਂ ਕਰਦਾ, ਕਿਉਂਕਿ ਇਸਲਾਮ ਵਿੱਚ ਕਿਸੇ ਹੋਰ ਧਰਮ ਵਿੱਚ ਦਿਲਚਸਪੀ ਲੈਣ ਦੀ ਮਨਾਹੀ ਹੈ, ਜਿਸ ਕਾਰਨ ਹਰ ਥਾਂ ਇਸਲਾਮ ਦੇ ਹੋਰ ਧਰਮਾਂ ਨਾਲ ਸੰਬੰਧ ਰਗੜਵੇਂ ਹਨ। ਇਸਲਾਮ ਦਾ ਪੈਂਤੜਾ ਇਕਹਿਰਾ ਅਤੇ ਸਿੱਧਾ ਹੈ, ਜੋ ਮੁਸਲਮਾਨ ਨਹੀਂ ਉਹ ਕਾਫਰ ਹੈ। ਭਾਰਤ ਵਿੱਚ ਅਕਸਰ ਧਰਮ ਨਿਰਪੇਖਤਾ ਦੀ ਗੱਲ ਕੀਤੀ ਜਾਂਦੀ ਹੈ, ਪਰ ਧਰਮ ਨਿਰਪੇਖਤਾ ਨੂੰ ਅਮਲ ਵਿੱਚ ਲਿਆਉਣਾ ਸੰਭਵ ਨਹੀਂ ਹੈ। ਹਿੰਦੂ ਕਹਿੰਦੇ ਹਨ ਅਸੀਂ ਠੀਕ ਹਾਂ, ਲੋੜ ਮੁਸਲਮਾਨਾਂ ਨੂੰ ਬਦਲਣ ਦੀ ਹੈ। ਪਰੰਪਰਾਵਾਦੀ ਕਹਿੰਦੇ ਹਨ ਅਸੀਂ ਠੀਕ ਹਾਂ, ਲੋੜ ਆਧੁਨਿਕਤਾ ਨੂੰ ਸੁਧਾਰਨ ਦੀ ਹੈ। ਰਿਸ਼ੀ ਲੋਇਮਾ ਦੀਖਿਆ ਲਈ ਮੱਠ ਦੇ ਗੁਰੂ ਕੋਲ ਪਹੁੰਚਿਆ। ਗੁਰੂ ਨੇ ਕਿਹਾ, ਤੂੰ ਸਭ ਕੁਝ ਛੱਡ ਦੇ। ਲੋਇਮਾ ਨੇ ਕਿਹਾ, ਮੈਂ ਫੜਿਆ ਹੀ ਕੀ ਹੋਇਆ ਹੈ ਜੋ ਛੱਡ ਦਿਆਂ, ਮੇਰੇ ਕੋਲ ਛੱਡਣ ਵਾਲਾ ਹੈ ਹੀ ਕੁਝ ਨਹੀਂ। ਗੁਰੂ ਨੇ ਕਿਹਾ, ਤੂੰ ਸਭ ਕੁਝ ਦਾਨ ਕਰ ਦੇ। ਲੋਇਮਾ ਨੇ ਕਿਹਾ, ਮੇਰਾ ਆਪਣਾ ਕੁਝ ਹੈ ਹੀ ਨਹੀਂ, ਕੀ ਦਾਨ ਕਰਾਂ? ਗੁਰੂ ਨੇ ਕਿਹਾ, ਜੇ ਦਾਨ ਲਈ ਕੁਝ ਨਹੀਂ ਤਾਂ ਆਪਣਾ ਆਪ ਸਮਰਪਿਤ ਕਰ ਦੇ। ਮੈਂ ਤਾਂ ਹੈ ਹੀ ਪਰਮ ਸ਼ਕਤੀ ਦਾ ਹਾਂ, ਸਮਰਪਿਤ ਕੀ ਕਰਾਂ? ਲੈ, ਫਿਰ ਲੈ ਲੈ ਸਿਮਰਨਾ ਅਤੇ ਉਸ ਨੂੰ ਯਾਦ ਕਰ। ਲੋਇਮਾ ਨੇ ਕਿਹਾ, ਮੈਂ ਉਸ ਨੂੰ ਭੁੱਲਿਆ ਹੀ ਕਦੋਂ ਹਾਂ ਜੋ ਯਾਦ ਕਰਾਂ? ਗੁਰੂ ਨੇ ਕਿਹਾ, ਜਾ ਇੱਥੋਂ ਚਲਾ ਜਾ, ਭੱਜ ਜਾ ਇੱਥੋਂ, ਹੁਣ ਦੁਬਾਰਾ ਇੱਧਰ ਨਾ ਆਵੀਂ। ਤੈਨੂੰ ਜੋ ਕੁਝ ਮੈਂ ਦੇ ਸਕਦਾ ਹਾਂ ਉਹ ਸਭ ਕੁਝ ਤਾਂ ਪਹਿਲਾਂ ਹੀ ਤੇਰੇ ਕੋਲ ਹੈ। ਮੈਂ ਤਾਂ ਭੁੱਲਿਆਂ ਭਟਕਿਆਂ ਨੂੰ ਪਹੁੰਚਣ ਦਾ ਰਸਤਾ ਦੱਸ ਸਕਦਾ ਹਾਂ, ਪਰ ਤੂੰ ਤਾਂ ਪਹਿਲਾਂ ਹੀ ਪਹੁੰਚਿਆ ਹੋਇਆ ਹੈ। 1937 ਵਿੱਚ ਮਾਲਵੇ ਦੀ ਇੱਕ ਮੰਡੀ ਦੀਆਂ ਮਿਊਂਸੀਪਲ ਚੋਣਾਂ ਵਿੱਚ ਦੋ ਆੜ੍ਹਤੀ ਹੀ ਉਮੀਦਵਾਰ ਸਨ। ਉਹਨਾਂ ਨੇ ਸਾਫ਼ ਸੁਥਰਾ ਪ੍ਰਚਾਰ ਕੀਤਾ। ਮੰਡੀ ਦੀਆਂ ਸੜਕਾਂ ਕੱਚੀਆਂ ਸਨ, ਮਿੱਟੀ ਘੱਟਾ ਉੱਡਦਾ ਸੀ, ਸੱਤ ਮਾਸ਼ਕੀਆਂ ਨਾਲ ਪੂਰੀ ਨਹੀਂ ਸੀ ਪੈਂਦੀ। ਇੱਕ ਉਮੀਦਵਾਰ ਨੇ ਵਾਅਦਾ ਕੀਤਾ ਕਿ ਮੈਂ ਠੇਲ੍ਹਿਆਂ ਨਾਲ ਮੰਡੀ ਵਿੱਚ ਸਵੇਰੇ, ਦੁਪਹਿਰੇ, ਸ਼ਾਮ ਛਿੜਕਾਅ ਕਰਵਾਇਆ ਕਰਾਂਗਾ। ਮੰਡੀ ਦੇ ਮੁੱਖ ਬਾਜ਼ਾਰ ਵਿੱਚ ਲੋਕ ਜ਼ਮੀਨ 'ਤੇ ਬਹਿ ਕੇ ਸਬਜ਼ੀ ਵੇਚਦੇ ਸਨ। ਦੂਜੇ ਉਮੀਦਵਾਰ ਨੇ ਕਿਹਾ, ਸਬਜ਼ੀ ਵਾਲਿਆਂ ਲਈ ਪੱਕੇ ਥੜ੍ਹੇ ਬਣਵਾਵਾਂਗਾ।
ਛਿੜਕਾਅ ਵਾਲਾ ਜਿੱਤ ਗਿਆ। ਉਹ ਆਪਣੇ ਕੋਲੋਂ 5 ਠੇਲਿਆਂ 'ਤੇ ਟੈਂਕੀਆਂ ਰਖਵਾ ਕੇ ਛਿੜਕਾਅ ਕਰਵਾਉਂਦਾ ਸੀ ਅਤੇ ਉਸਨੇ ਪੂਰੀ ਮਿਆਦ ਛਿੜਕਾਅ ਕਰਵਾਇਆ। ਉਸੇ ਨੇ ਸਬਜ਼ੀ ਵਾਲਿਆਂ ਲਈ ਥੜ੍ਹੇ ਵੀ ਬਣਵਾਏ। ਇਹਨਾਂ ਯਤਨਾਂ ਵਿੱਚ ਉਸਦਾ ਆਪਣਾ ਇੱਕ ਮਕਾਨ ਵਿਕ ਗਿਆ, ਪਰ ਉਸਨੇ ਆਪਣਾ ਕੀਤਾ ਵਾਅਦਾ ਪੂਰਾ ਕੀਤਾ ਅਤੇ ਸਬਜ਼ੀ ਵਾਲਿਆਂ ਦੀ ਸਮੱਸਿਆ ਵੀ ਹੱਲ ਕੀਤੀ। ਇਹ ਭ੍ਰਿਸ਼ਟਾਚਾਰ ਤੋਂ ਪਹਿਲੇ ਜ਼ਮਾਨੇ ਦੀ ਗੱਲ ਹੈ। ਚੀਨ ਦੀ ਇੱਕ ਲੋਕ ਕਹਾਣੀ ਹੈ। ਇੱਕ ਆਦਮੀ ਦੀ ਕੁਹਾੜੀ ਗਵਾਚ ਗਈ। ਸ਼ੱਕ ਹੋਇਆ ਗੁਆਂਢੀ ਦੇ ਪੁੱਤਰ ਨੇ ਚੋਰੀ ਕੀਤੀ ਹੈ। ਉਸ ਨੂੰ ਇੱਧਰ-ਉੱਧਰ ਤੁਰਦਿਆਂ ਵੇਖ ਕੇ ਕੁਹਾੜੀ ਦੇ ਮਾਲਕ ਨੂੰ ਉਸ ਦੀ ਟੌਰ ਚੋਰ ਵਾਲੀ ਲੱਗੀ। ਉਸ ਨੂੰ ਉਸ ਦੀ ਸ਼ਕਲ ਵੀ ਚੋਰ ਵਾਲੀ ਲੱਗਣ ਲੱਗ ਪਈ। ਉਸ ਦੀ ਗੱਲਬਾਤ ਦਾ ਤੌਰ ਤਰੀਕਾ ਵੀ ਚੋਰਾਂ ਵਰਗਾ ਲੱਗਿਆ। ਉਸ ਦੀ ਹਰੇਕ ਹਰਕਤ ਤੋਂ ਉਸ ਦੇ ਚੋਰ ਹੋਣ ਦੀ ਪ੍ਰੌੜਤਾ ਹੁੰਦੀ ਸੀ। ਉਸ ਦਾ ਲਿਬਾਸ, ਆਵਾਜ਼, ਉੱਠਣ ਬੈਠਣ ਸਭ ਕੁਝ ਚੋਰਾਂ ਵਾਲਾ ਪ੍ਰਤੀਤ ਹੁੰਦਾ ਸੀ। ਉਹ ਰੋਜ਼ ਸੋਚਦਾ ਸੀ ਕਿ ਅੱਜ ਮੈਂ ਉਸ ਨੂੰ ਚੋਰੀ ਕੀਤੀ ਕੁਹਾੜੀ ਨਾਲ ਫੜ ਲੈਣਾ ਹੈ। ਕੁਝ ਦਿਨ ਮਗਰੋਂ ਉਸ ਨੂੰ ਆਪਣੀ ਕੁਹਾੜੀ ਲੱਭ ਪਈ। ਉਹ ਆਪ ਹੀ ਜੰਗਲ ਵਿੱਚ ਭੁੱਲ ਆਇਆ ਸੀ। ਉਸ ਮਗਰੋਂ ਉਸ ਨੂੰ ਲੱਗਿਆ ਕਿ ਗੁਆਂਢੀ ਦੇ ਪੁੱਤਰ ਨੇ ਚੋਰਾਂ ਵਾਲਾ ਵਿਹਾਰ ਤਿਆਗ ਦਿੱਤਾ ਸੀ। ਤਪ ਕਰਦਿਆਂ ਇੱਕ ਰਿਸ਼ੀ ਦੀ ਝੋਲੀ ਵਿੱਚ ਉੱਪਰੋਂ ਉੱਡਦੀ ਇੱਲ ਦੇ ਮੂੰਹੋਂ ਚੂਹੀ ਡਿੱਗ ਪਈ। ਰਿਸ਼ੀ ਨੇ ਉਸ ਨੂੰ ਧੀ ਬਣਾ ਲਿਆ। ਜਦੋਂ ਧੀ ਜਵਾਨ ਹੋ ਗਈ ਤਾਂ ਰਿਸ਼ੀ ਉਸ ਲਈ ਸਭ ਤੋਂ ਸ਼ਕਤੀਸ਼ਾਲੀ ਅਤੇ ਯੋਗ ਵਰ ਦੀ ਭਾਲ ਕਰਨ ਲੱਗ ਪਿਆ। ਰਿਸ਼ੀ ਨੇ ਧੀ ਨੂੰ ਪੁੱਛਿਆ, ਤੇਰਾ ਵਿਆਹ ਸੂਰਜ ਨਾਲ ਕਰ ਦਿਆਂ? ਧੀ ਨੇ ਕਿਹਾ, ਬੜਾ ਗਰਮ ਹੈ। ਰਿਸ਼ੀ ਨੇ ਸੂਰਜ ਤੋਂ ਪੁੱਛਿਆ, ਤੇਰੇ ਨਾਲੋਂ ਵੀ ਕੋਈ ਸ਼ਕਤੀਸ਼ਾਲੀ ਹੈ? ਸੂਰਜ ਨੇ ਕਿਹਾ, ਬੱਦਲ ਮੇਰੇ ਤੋਂ ਸ਼ਕਤੀਸ਼ਾਲੀ ਹੈ, ਇਹ ਮੈਨੂੰ ਵੀ ਢੱਕ ਲੈਂਦਾ ਹੈ। ਰਿਸ਼ੀ ਨੇ ਧੀ ਤੋਂ ਬੱਦਲ ਬਾਰੇ ਪੁੱਛਿਆ। ਧੀ ਨੇ ਕਿਹਾ, ਨਹੀਂ, ਇਹ ਬੜਾ ਉਦਾਸ ਲੱਗਦਾ ਹੈ। ਰਿਸ਼ੀ ਨੇ ਬੱਦਲ ਨੂੰ ਪੁੱਛਿਆ, ਤੇਰੇ ਤੋਂ ਵੀ ਕੋਈ ਸ਼ਕਤੀਸ਼ਾਲੀ ਹੈ? ਹਾਂ, ਪਹਾੜ ਹੈ, ਜਿਹੜਾ ਮੇਰਾ ਰਾਹ ਰੋਕ ਲੈਂਦਾ ਹੈ। ਰਿਸ਼ੀ ਨੇ ਧੀ ਨੂੰ ਪਹਾੜ ਬਾਰੇ ਪੁੱਛਿਆ। ਨਹੀਂ, ਇਹ ਬੜਾ ਉੱਬੜ ਖਾਬੜ ਹੈ। ਰਿਸ਼ੀ ਨੇ ਪਹਾੜ ਤੋਂ ਪੁੱਛਿਆ, ਕੋਈ ਤੇਰੇ ਤੋਂ ਵੀ ਸ਼ਕਤੀਸ਼ਾਲੀ ਹੈ? ਹਾਂ, ਚੂਹਾ ਹੈ, ਜਿਹੜਾ ਮੈਨੂੰ ਖੋਖਲਾ ਕਰ ਦਿੰਦਾ ਹੈ। ਰਿਸ਼ੀ ਨੇ ਚੂਹੇ ਨੂੰ ਬੁਲਾਇਆ। ਧੀ ਨੇ ਕਿਹਾ, ਹਾਂ, ਇਹ ਉਹ ਵਰ ਹੈ ਜਿਸ ਨਾਲ ਮੈਂ ਰਹਿ ਸਕਦੀ ਹਾਂ। ਪਿਤਾ ਜੀ, ਤੁਸੀਂ ਮੈਨੂੰ ਚੂਹੀ ਬਣਾ ਦਿਓ। ਰਿਸ਼ੀ ਨੂੰ ਧੀ ਨਾਲ ਬੜਾ ਮੋਹ ਸੀ, ਉਸ ਨੂੰ ਚੂਹੀ ਬਣਾ ਦਿੱਤਾ। ਉਹ ਦੋਵੇਂ ਝਾੜੀਆਂ ਵਿੱਚ ਲੋਪ ਹੋ ਗਏ। ਜਿੱਥੇ ਦੀ ਇੱਟ ਹੁੰਦੀ ਹੈ, ਉੱਥੇ ਹੀ ਜਾ ਕੇ ਲੱਗਦੀ ਹੈ, ਉੱਥੇ ਹੀ ਲੱਗ ਕੇ ਜੱਚਦੀ ਹੈ।
ਇੱਕ ਵਿਅਕਤੀ ਪਲੇਟਫਾਰਮ 'ਤੇ ਇੱਕ ਗੱਡੀ ਉਡੀਕ ਰਿਹਾ ਸੀ। ਦਿਨ ਵਿੱਚ ਇੱਕ ਗੱਡੀ ਹੀ ਆਉਂਦੀ ਸੀ। ਗੱਡੀ ਆਈ ਵੀ, ਰੁਕੀ ਵੀ, ਰੁਕੀ ਵੀ ਰਹੀ, ਚਲੀ ਵੀ ਗਈ। ਉਹ ਉਡੀਕਦਾ ਹੀ ਰਿਹਾ। ਲੋਕ ਦੱਸਦੇ ਸਨ ਕਿ ਉਹ ਰੋਜ਼ ਆ ਕੇ ਗੱਡੀ ਉਡੀਕਦਾ ਸੀ। ਕੁਝ ਅਰਸਾ ਪਹਿਲਾਂ ਇੱਕ ਔਰਤ ਵੀ ਇਵੇਂ ਆ ਕੇ ਗੱਡੀ ਉਡੀਕਿਆ ਕਰਦੀ ਸੀ। ਅਨੇਕਾਂ ਨਾਲ ਜ਼ਿੰਦਗੀ ਵਿੱਚ ਇਵੇਂ ਵਾਪਰਦਾ ਹੈ। ਉਹਨਾਂ ਦੀ ਜ਼ਿੰਦਗੀ ਵਿੱਚ ਉਡੀਕ ਤੋਂ ਸਿਵਾਏ ਕੁਝ ਨਹੀਂ ਵਾਪਰਦਾ। ਬੱਚੇ ਐਤਵਾਰ ਨੂੰ ਪਾਰਕ ਵਿੱਚ ਸਾਈਕਲ ਚਲਾਉਣ ਆਉਂਦੇ ਸਨ। ਇੱਕ ਬੱਚੇ ਦੇ ਸਾਈਕਲ ਵਿੱਚ ਹਵਾ ਘੱਟ ਸੀ। ਤਿੰਨ ਗਲੀਆਂ ਸਨ। ਹਰ ਗਲੀ ਵਿੱਚ ਸਾਈਕਲਾਂ ਦੀ ਮੁਰੰਮਤ ਦੀ ਇੱਕ ਦੁਕਾਨ ਸੀ। ਪਹਿਲੀ ਅਤੇ ਦੂਜੀ ਗਲੀ ਦੀਆਂ ਦੁਕਾਨਾਂ ਬੰਦ ਸਨ। ਤੀਜੀ ਗਲੀ ਵਾਲੀ ਦੁਕਾਨ ਵੀ ਬੰਦ ਸੀ, ਪਰ ਬਾਹਰ ਸ਼ਟਰ ਨਾਲ ਹਵਾ ਭਰਨ ਵਾਲਾ ਪੰਪ ਬੰਨ੍ਹਿਆ ਹੋਇਆ ਸੀ। ਕਿਤਨਾ ਵੱਡਾ ਦਿਲ ਸੀ ਮਾਲਕ ਦਾ, ਜਿਹੜਾ ਦੁਕਾਨ ਬੰਦ ਕਰਕੇ ਪੰਪ ਬਾਹਰ ਰੱਖ ਗਿਆ ਸੀ। ਗੱਲ ਤਾਂ ਨਿੱਕੀ ਜਿਹੀ ਸੀ, ਪਰ ਕੀ ਇਹ ਨਿੱਕੀ ਜਿਹੀ ਗੱਲ ਹੀ ਸੀ? ਇਸ ਨਿੱਕੀ ਜਿਹੀ ਗੱਲ ਵਿੱਚ ਕਿਤਨੇ ਵੱਡੇ ਅਰਥ ਸਨ। ਪੁੱਤਰ ਸੋਹਣਾ ਨਹੀਂ ਸੀ, ਨੂੰਹ ਬੜੀ ਸੋਹਣੀ ਸੀ। ਸੱਸ ਨੇ ਸੋਚਿਆ, ਇਸ ਨੇ ਇੱਥੇ ਨਹੀਂ ਵਸਣਾ। ਉਸ ਨੂੰ ਕਾਬੂ ਕਰਨ ਵਾਸਤੇ ਤੀਜੇ ਦਿਨ ਚੂੜੀ ਹਟਾ ਕੇ ਗੋਹਾ ਕੂੜਾ ਨੂੰਹ ਤੋਂ ਇਸ ਕਰਕੇ ਕਰਵਾਉਣ ਲੱਗ ਪਈ ਕਿ ਗੋਰਾ ਰੰਗ ਸਾਂਵਲਾ ਹੋ ਜਾਵੇਗਾ। ਸੱਸ ਨੂੰਹ ਨੂੰ ਵੇਖ ਕੇ ਨਫ਼ਰਤ ਨਾਲ ਆਪਣੇ ਦੰਦਾਂ 'ਤੇ ਜੀਭ ਫੇਰਿਆ ਕਰਦੀ ਸੀ। ਇੱਕ ਰਾਤ ਪੁੱਤਰ ਦੀ ਪਾਣੀ ਦੀ ਵਾਰੀ ਸੀ। ਸੱਸ ਨੇ ਵਿਉਂਤ ਬਣਾਈ ਕਿ ਸੁੱਤੀ ਨੂੰਹ ਦੇ ਮੂੰਹ 'ਤੇ ਤੇਜ਼ਾਬ ਪਾ ਕੇ ਰੌਲਾ ਪਾ ਦੇਵੇਗੀ, ਭੱਜ ਗਿਆ, ਭੱਜ ਗਿਆ। ਚੰਨ ਚਾਨਣੀ ਰਾਤ ਸੀ, ਨੂੰਹ ਦੇ ਚਿਹਰੇ 'ਤੇ ਚੁੰਨੀ ਸੀ। ਸੱਸ ਚੁੰਨੀ ਖਿਸਕਾਉਂਦੀ ਰਹੀ, ਨੂੰਹ ਜਾਗ ਪਈ। ਤੇਜ਼ਾਬ ਵਾਲੀ ਸ਼ੀਸ਼ੀ ਡੁੱਲ੍ਹ ਗਈ। ਹਫ਼ਤੇ ਮਗਰੋਂ ਨੂੰਹ ਦਾ ਪਿਤਾ ਆਇਆ, ਨਾਲ ਲੈ ਗਿਆ। ਕੁਝ ਦਿਨਾਂ ਮਗਰੋਂ ਪਤਾ ਲੱਗਿਆ ਕਿ ਨੂੰਹ ਦੇ ਚੇਚਕ ਨਿਕਲ ਆਈ ਸੀ। ਸੱਸ ਖੁਸ਼ ਸੀ ਕਿ ਨੂੰਹ ਦਾਗੀ ਹੋ ਕੇ ਆਵੇਗੀ। ਜਦੋਂ ਨੂੰਹ ਆਈ ਤਾਂ ਵੇਖਿਆ ਤਿੰਨ ਚਾਰ ਹੀ ਹਲਕੇ ਦਾਗ ਸਨ। ਸੱਸ ਨੂੰ ਲੱਗਿਆ ਜਿਵੇਂ ਉਹ ਹੋਰ ਸੋਹਣੀ ਹੋ ਗਈ ਸੀ। ਅਸੀਸ ਦੇਣ ਦੀ ਥਾਂ ਸੱਸ ਨੇ ਮੂੰਹ ਫੇਰ ਲਿਆ ਅਤੇ ਦੰਦਾਂ 'ਤੇ ਜੀਭ ਫੇਰੀ। ਇਹ ਕਹਾਣੀ ਇੱਕ ਪੁਸਤਕ ਵਿੱਚ ਛਪੀ ਹੋਈ ਸੀ। ਕਹਾਣੀ ਨੂੰ ਪੜ੍ਹਨ ਵਾਲੀ ਪਾਠਕ ਲੜਕੀ ਨੇ ਆਪਣੀ ਟਿੱਪਣੀ ਲਿਖੀ ਸੀ, ਬੇਵਕੂਫ ਜਿਹੀ, ਸਾਰੀ ਉਮਰ ਬਾਹਰ ਨਿਕਲੇ ਦੰਦਾਂ 'ਤੇ ਜੀਭ ਹੀ ਫੇਰਦੀ ਰਹੀ। ਮੈਨੂੰ ਮਿਲ ਜਾਵੇ, ਮੈਂ ਉਸਦੇ ਸਾਰੇ ਦੰਦ ਕੱਢ ਦਿਆਂ। ਕਹਾਣੀ ਦਾ ਸਭ ਤੋਂ ਦਿਲਚਸਪ ਪੱਖ ਇਹ ਟਿੱਪਣੀ ਸੀ। ਪਹਿਲਾਂ ਹੀ ਪੰਜ ਬੱਚੇ ਸਨ, ਛੇਵੀਂ ਵਾਰ ਗਰਭਵਤੀ ਸੀ। ਭੈਣ ਦੇ ਕੋਈ ਬੱਚਾ ਨਹੀਂ ਸੀ। ਸੋਚਿਆ ਉਸ ਨੂੰ ਦੇ ਦੇਵਾਂਗੀ। ਲੜਕੀ ਹੋਈ, ਪਰ ਦੇਣ ਤੋਂ ਇਹ ਕਹਿ ਕੇ ਇਨਕਾਰ ਕਰ ਦਿੱਤਾ, ਇਹ ਛੋਟੀ ਜਿਹੀ ਤਾਂ ਹੈ, ਇਸ ਦਾ ਕੋਈ ਉਵੇਂ ਧਿਆਨ ਨਹੀਂ ਰੱਖ ਸਕਦਾ ਜਿਵੇਂ ਮੈਂ ਰੱਖਣਾ ਚਾਹੁੰਦੀ ਹਾਂ। ਮਮਤਾ ਸਾਹਮਣੇ ਤਰਕ ਹਾਰ ਗਿਆ ਸੀ।
ਰੋਜ਼ ਸਵੇਰੇ ਸੈਰ ਕਰਨੀ ਇੱਕ ਮਾਤਰ ਕਸਰਤ ਹੈ, ਜਿਹੜੀ ਬਹੁਤੇ ਆਦਤ ਵਸ ਜਾਰੀ ਰੱਖਦੇ ਹਨ। ਜਾਰੀ ਵੀ ਉਹ ਰੱਖਦੇ ਹਨ ਜਿਹੜੇ ਦਹਾਕਿਆਂ ਤੋਂ ਕਸਰਤ ਕਰ ਰਹੇ ਹੁੰਦੇ ਹਨ। ਬਾਕੀ ਸਭ ਕਸਰਤਾਂ 4-6 ਹਫ਼ਤਿਆਂ ਵਿੱਚ ਸੁਸਤੀ, ਆਲਸ, ਅਕੇਵੇਂ ਅਤੇ ਹੋਰ ਬਹਾਨਿਆਂ ਦੀ ਭੇਟ ਚੜ੍ਹ ਜਾਂਦੀਆਂ ਹਨ। ਸੈਰ ਲਈ ਨਾ ਕੋਈ ਵਿਸ਼ੇਸ਼ ਕੱਪੜੇ ਚਾਹੀਦੇ ਹੁੰਦੇ ਹਨ, ਨਾ ਹੀ ਕਿਸੇ ਸਾਜ਼ ਸਮਾਨ ਦੀ ਲੋੜ ਪੈਂਦੀ ਹੈ। ਇਹ ਸਰਲ ਲੋਕਾਂ ਦਾ ਤੰਦਰੁਸਤ ਰਹਿਣ ਦਾ ਸੌਖਾ ਢੰਗ ਹੈ। ਅਣ ਲਿਖਿਆ ਖ਼ਤ। ਡੁੱਬਣ ਵਾਸਤੇ ਤੈਨੂੰ ਦਰਿਆ ਲੱਭਣ ਦੀ ਲੋੜ ਨਹੀਂ, ਤੇਰੇ ਡੁੱਬਣ ਲਈ ਮੇਰੀਆਂ ਅੱਖਾਂ ਹੀ ਕਾਫ਼ੀ ਹਨ। ਜੇ ਤੈਨੂੰ ਕੁਝ ਚੰਗਾ ਨਾ ਲੱਗੇ ਤਾਂ ਹੱਥ 'ਤੇ ਹੱਥ ਫੇਰੀਂ, ਜੇ ਮੇਰਾ ਕੁਝ ਚੰਗਾ ਲੱਗੇ ਤਾਂ ਆਪਣੇ ਹੱਥ ਦੀ ਮੁੰਦਰੀ 'ਤੇ ਉਂਗਲ ਘੁਮਾਈਂ। ਮੈਂ ਜਾਣ ਕੇ ਆਪਣਾ ਪੈਰ ਤੇਰੇ ਪੈਰ ਦੇ ਨੇੜੇ ਲੈ ਕੇ ਜਾਵਾਂਗੀ ਤਾਂ ਕਿ ਤੂੰ ਆਪਣੇ ਪੈਰ ਨਾਲ ਛੋਹ ਸਕੇਂ। ਮੈਂ ਬਾਂਹ ਤੇਰੇ ਵੱਲ ਕਰਕੇ ਬੈਠਾਂਗੀ ਤਾਂ ਕਿ ਤੂੰ ਬਾਂਹ ਤੋਂ ਅਗਲੇ ਮੁਕਾਮ ਕਿਆਸ ਸਕੇਂ। ਮੈਂ ਜਦੋਂ ਕੁਝ ਪੀਵਾਂਗੀ, ਵਿੱਚ ਉਂਗਲ ਡੋਬਾਂਗੀ, ਉਹ ਸ਼ਰਬਤ ਸ਼ਰਾਬ ਬਣ ਜਾਵੇਗਾ ਤੇਰੇ ਲਈ। ਮੇਰੇ ਝੁਕੇ ਹੋਏ ਚਿਹਰੇ ਨੂੰ ਮੇਰੀ ਸਹਿਮਤੀ ਸਮਝੀਂ, ਮੈਂ ਤੇਰੇ ਉੱਠੇ ਹੋਏ ਚਿਹਰੇ ਨੂੰ ਤੇਰੀ ਮਰਜ਼ੀ ਸਮਝਾਂਗੀ। ਮੇਰੇ ਤੋਂ ਪਹਿਲਾਂ ਪਹੁੰਚੀਂ, ਮੈਨੂੰ ਉਡੀਕੀਂ। ਉਡੀਕਦਿਆਂ ਮੈਂ ਤੇਰੀ ਕਲਪਨਾ ਨੂੰ ਟੁੰਬਾਂਗੀ। ਤੈਨੂੰ ਉਡੀਕਣਾ ਚੰਗਾ ਚੰਗਾ ਲੱਗੇਗਾ। ਤੂੰ ਮੈਨੂੰ ਆਉਂਦੀ ਨੂੰ ਵੇਖੀਂ, ਮੈਂ ਤੈਨੂੰ ਜਾਂਦੇ ਨੂੰ ਵੇਖਾਂਗੀ। ਤੂੰ ਜਿੱਥੇ ਮਰਜ਼ੀ ਖਲੋਵੀਂ, ਜਿੱਥੇ ਮਰਜ਼ੀ ਬੈਠੀਂ, ਮੈਂ ਤੈਨੂੰ ਦਿਸਦੀ ਰਹਾਂਗੀ। ਮੈਂ ਤੈਨੂੰ ਦਿਸਣ ਰਾਹੀਂ ਤੈਨੂੰ ਵੇਖਾਂਗੀ। ਮੇਰੇ ਹੱਥ ਜੁੜੇ ਹੋਣਗੇ, ਇੱਕ ਹੱਥ ਤੇਰਾ ਹੋਵੇਗਾ, ਦੂਜਾ ਹੱਥ ਮੇਰਾ, ਜਿਵੇਂ ਪ੍ਰਾਰਥਨਾ ਵਿੱਚ ਹੱਥ ਜੁੜਦੇ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।